ਜੇ ਪਾਕਿਸਤਾਨ ਦੇ ਵਿੱਚ ਕਣਕ ਦੀ ਤੋਟ ਹੈ, ਰੂਸ ਤੋਂ ਮੰਗਾਉਂਦਾ ਹੈ। ਇਸੇ ਪਤਾ ਬਾਸਮਤੀ ਦੀ ਕੀਮਤ ਇੱਥੇ 3500 ਦੇ ਕਰੀਬ ਕੁਇੰਟਲ ਵਿਕਦੀ ਹੈ। ਪਰ ਜੇ ਆਪਣੀ ਟਰਾਂਸਪੋਰਟ ਹੋਵੇ, ਨੌਜਵਾਨ ਨੌਕਰੀਆਂ ਤੇ ਲੱਗਣ, ਟਰਾਂਸਪੋਰਟ ਤੇ ਲੱਗਣ। ਪਾਕਿਸਤਾਨ ਤੋਂ ਅਗਲਾ ਮੁਲਕ ਈਰਾਨ ਆਉਂਦਾ ਹੈ, ਉੱਥੇ ਬਾਸਮਤੀ ਦਾ ਮੁੱਲ 25,000 ਰੁਪਏ ਕੁਇੰਟਲ ਹੈ। ਤਾਂ ਫਿਰ ਸਾਡੇ ਨਾਲ ਬੇਇਨਸਾਫੀ ਕਾਹਦੇ ਲਈ ਹੈ? ਇੱਥੇ ਹਿੰਦੂ ਵੀ ਵੱਸਦੇ ਹੈ, ਮੁਸਲਮਾਨ, ਸਿੱਖ, ਅੰਗਰੇਜ਼ੀ ਸਿੱਖ, ਹਿੰਦੂ ਸਾਰੇ ਵੱਸਦੇ ਹੈ। ਤਾਂ ਕੀ ਜੇ ਸਾਡੇ ਬਾਰਡਰ ਖੁੱਲ੍ਹ ਜਾਣ ਤੇ ਇੱਥੇ ਕਿੰਨਾ ਫਾਇਦਾ ਹੋਊਗਾ। ਪਰ ਇੱਥੋਂ ਦੀ ਖੰਡ ਮਿਲ ਉਹ ਵੀ ਬੰਦ ਕੀਤੀ ਗਈ ਹੈ, ਜਿਹਦੇ ਨਾਲ ਇਸ ਸ਼ਹਿਰ ਤੇ ਇਲਾਕੇ ਨੂੰ ਬਹੁਤ ਘਾਟਾ ਪਿਆ। ਕਿਸਾਨ ਪਹਿਲਾਂ ਗੰਨਾ ਵੀ ਉਗਾਉਂਦੇ ਹੁੰਦੇ ਸੀਗੇ। ਸਾਨੂੰ ਕਿਹਾ ਜਾਂਦਾ ਹੈ, ਕਣਕ ਨਾ ਬੀਜੋ, ਝੋਨਾ ਨਾ ਬੀਜੋ, ਹੋਰ ਚੀਜ਼ਾਂ ਬੀਜੋ। ਪਰ ਜੇ ਗੰਨਾ ਬੀਜਦੇ ਹੈ ਤੇ ਧੂਰੀ ਦੀ ਮਿੱਲ ਬੰਦ ਕੀਤੀ ਜਾਂਦੀ ਹੈ। ਇਹ ਜਿਹੜੀਆਂ ਬੇਇਨਸਾਫੀਆਂ ਹੋ ਰਹੀਆਂ, ਇਹ ਸਿਰਫ ਤੇ ਸਿਰਫ ਇੱਕ ਗੜੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੀ ਇਹਨਾਂ ਦੇ ਨਾਲ ਜੁਟ ਸਕਦੀ ਹੈ। ਤੁਹਾਡਾ ਭਵਿੱਖ ਜੇ ਉਜਲਾ ਹੈ, ਇਸ ਨੂੰ ਚਾਨਣ ਦੇ ਵਿੱਚ ਲੈ ਕੇ ਆ ਸਕਦੀ ਹੈ। ਸਾਰਿਆਂ ਨੂੰ, ਮੈਂ ਇੱਕ ਫਿਰਕੇ ਨੂੰ ਨਹੀਂ ਕਹਿ ਰਿਹਾ, ਸਾਰੇ ਆਪਣੇ sangrur, ਮਲੇਰਕੋਟਲਾ ਤੇ ਬਨੂੜ ਦੇ ਵਾਸੀਆਂ ਨੂੰ ਕਹਿ ਰਹੇ ਹਾਂ। ਹੁਣ ਇੱਥੇ ਪੀਜੀਆਈ ਵੀ ਖੁੱਲ੍ਹ ਗਈ ਹੈ, ਕੈਂਸਰ ਦਾ ਵੀ ਹਸਪੀਟਲ ਖੁੱਲ੍ਹ ਗਿਆ, ਕਿਸੇ ਨੂੰ ਲੋੜ ਨਹੀਂ ਹੈ ਇੱਧਰ ਉੱਧਰ ਜਾਣ ਦੀ। ਸਾਰੇ ਜਿਹੜੇ ਤਿੰਨ ਇਲਾਕੇ ਹੈ, ਉਹਨਾਂ 'ਚ ਜਿੰਨੇ ਵੀ ਮਰੀਜ਼ ਕੈਂਸਰ ਦੇ ਸੀਗੇ, ਸਾਡੀ ਪਾਰਟੀ ਨੇ ਉਹਨਾਂ ਨੂੰ 3.5 ਲੱਖ ਰੁਪਈਆ ਦੇ ਕੇ ਉਹਨਾਂ ਦਾ ਇਲਾਜ ਕਰਾ ਰਹੇ ਹੈ। ਔਰ ਹੋਰ ਵੀ ਬਹੁਤ ਸਹੂਲਤਾਂ ਗਊਸ਼ਾਲਾ ਨੂੰ ਦਿੱਤੀ ਹੈ, ਮੁਸਲਮਾਨਾਂ ਦੇ ਕਬਰਸਤਾਨ ਦੀ ਚਾਰ ਦੀਵਾਰੀਆਂ ਬਣਾਈਆਂ, ਜਿਹੜੇ ਰਿਲੇਟਡ ਸਿੱਖ ਹੈ ਉਹਨਾਂ ਦੀਆਂ ਧਰਮਸ਼ਾਲਾ ਬਣਵਾਈਆਂ। ਪਰ ਇਸ ਦੇ ਲਾਭ ਅੱਜ ਗਰੀਬੀ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਬੀਜੇਪੀ ਜਿਹੜਾ ਪ੍ਰੋਪਗੈਂਡਾ ਕਰ ਰਹੀ ਹੈ ਕਿ ਅਸੀਂ ਬਹੁਤ ਤਰੱਕੀ ਕੀਤੀ ਹੈ। ਮੋਦੀ ਜੀ ਕਹਿੰਦੇ ਆ ਮੇਰੀ ਗਾਰੰਟੀ ਹੈ, ਇਹ ਗਾਰੰਟੀ ਹੈ ਤਾਂ ਜਿਹੜਾ 10 ਸਾਲ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਘਰ ਘਰ ਨੌਕਰੀ ਆਊਗੀ, ਉਹ ਕਿੱਧਰ ਗਈ? ਉਹਦੀ ਗਾਰੰਟੀ ਕਿੱਥੇ ਹੈ ਮੋਦੀ ਜੀ? ਔਰ ਫਿਰ ਠੀਕ ਹੈ, ਤੁਸੀਂ ਰਾਮ ਮੰਦਿਰ ਉਸਾਰ ਕੇ ਉਹਦਾ ਫਾਇਦਾ ਲੈਣਾ ਚਾਹੁੰਦੇ ਹੋ, ਪਰ ਮੈਂ ਆਪਣੇ ਹਿੰਦੂ ਭਰਾਵਾਂ ਨੂੰ ਤੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਗੰਗਾ ਇੱਕ ਪਵਿੱਤਰ ਹਿੰਦੂ ਧਰਮ ਦਾ ਦਰਿਆ ਮੰਨਿਆ ਗਿਆ ਹੈ। ਸਾਰੇ ਸ਼ਹਿਰਾਂ ਦੀ ਜਿੱਥੋਂ ਜਿੱਥੋਂ ਦੀ ਗੰਗਾ ਜਾਂਦੀ ਹੈ, ਗੰਦਗੀ ਉਹਦੇ ਵਿੱਚ ਸਿੱਟੀ ਜਾਂਦੀ ਹੈ। ਵਾਰਾਣਸੀ ਦੇ ਵਿੱਚੋਂ ਪ੍ਰਾਈਮ ਮਿਨਿਸਟਰ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਹੈ, ਉੱਥੇ ਜਾਂਦੇ ਹੈ, ਉੱਥੋਂ ਦੀ ਵੀ ਗੰਦਗੀ ਸਾਰੀ ਗੰਗਾ ਦੇ ਵਿੱਚ ਜਾਂਦੀ ਹੈ। ਇਹ ਚੀਜ਼ਾਂ ਭਰਾਵੋ ਮੰਨਣ ਵਾਲੀ ਹੈ, ਸੁਣਨ ਵਾਲੀ ਹੈ ਤੇ ਇਹਦੇ ਉੱਤੇ ਕੰਮ ਕਰਨ ਵਾਲਾ ਹੈਗਾ। ਐਵੇਂ ਲੋਕਾਂ ਨੂੰ ਭੜਕਾ ਦੇਣਾ ਮਜ਼ਹਬ ਦੇ ਉੱਤੇ, ਮੈਂ ਸਮਝਦਾ ਇਹ ਬਹੁਤ ਗਲਤ ਗੱਲ ਹੈ। ਕੱਲ ਤੋਂ ਕਣਕ ਦੇ ਨਾਲ ਭਰ ਜਾਣੀ ਹੈ ਤੇ ਫੇਰ ਸਾਡਾ ਖੇਤ ਮਜ਼ਦੂਰ, ਵਪਾਰੀ ਤੇ ਕਿਸਾਨ ਆਪਣੀਆਂ ਜਿੰਸਾਂ ਨੂੰ ਬਾਰਡਰ ਦੇ ਪਾਰ ਕਿਉਂ ਨਹੀਂ ਕਰ ਸਕਦਾ? ਇਹ ਕਾਹਦੇ ਲਈ ਬੀਜੇਪੀ ਆਰਐਸਐਸ ਨੇ ਸਾਡੇ ਵਿੱਚ ਡਰ ਪਾਇਆ? ਇਹ ਰੋਜ਼ ਸਾਡੇ ਆਗੂ ਦਿੱਲੀ ਤੋਂ ਸਟੇਟਮੈਂਟਾਂ ਦਿੰਦੇ ਹੈ ਕਿ ਅਸੀਂ ਸਾਰੇ ਜਿਹੜੇ ਗੜਬੜ ਕਰਦੇ ਦੇਸ਼ ਹੈ ਉਹਨਾਂ ਨੂੰ ਨੱਪ ਲਿਆ।
ਜੇ ਨੱਪ ਲਿਆ ਹੈ, ਤਾਂ ਅਸਲੀਅਤ ਇਹ ਹੈ ਕਿ ਫੇਰ ਵਾਹਗਾ ਬਾਰਡਰ ਪਾਕਿਸਤਾਨ ਦੇ ਨਾਲ ਖੋਲ੍ਹ ਦੇਣਾ ਚਾਹੀਦਾ ਹੈ। ਅੱਜ 45 ਲੱਖ ਨੌਜਵਾਨ ਬੇਰੁਜ਼ਗਾਰ ਹੈ। ਮੋਦੀ ਜੀ ਨੇ 10 ਸਾਲ ਹੋ ਗਏ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ, ਕਿਤੇ ਵੀ ਨੌਕਰੀ ਨਹੀਂ ਲੱਭਦੀ। ਤੇ ਇਸ ਸਾਲ ਪਾਰਲੀਮੈਂਟ ਦੇ ਵਿੱਚ ਘੁਸਪੈਠ ਹੋ ਗਈ ਸੀ। ਦੋ ਨੌਜਵਾਨ ਉੱਤੋਂ ਗੈਲਰੀ ਤੋਂ ਛਾਲ ਮਾਰ ਕੇ ਪਾਰਲੀਮੈਂਟ ਦੇ ਕਮਰੇ ਦੇ ਵਿੱਚ ਆ ਗਏ ਸੀਗੇ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕੀ ਵਜ੍ਹਾ ਹੈ, ਉਹਨਾਂ ਨੇ ਕਿਹਾ ਕਿ ਅਸੀਂ ਨਾ ਦਹਿਸ਼ਤਗਰਦ ਹੈ, ਨਾ ਅਸੀਂ ਟੈਰਰਿਸਟ ਹੈ, ਨਾ ਅਸੀਂ ਅੱਤਵਾਦੀ ਹੈ। ਅਸੀਂ ਕਹਿੰਦੇ ਹਾਂ ਕਿ ਜੋ ਮੋਦੀ ਜੀ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਘਰ ਘਰ ਨੌਕਰੀ ਮਿਲੂਗੀ, ਉਹ ਤਾਂ ਕਿਤੇ ਸਾਨੂੰ ਥਿਆਉਂਦੀ ਨਹੀਂ। ਇਹੋ ਜਿਹੇ ਗਲਤ ਵਾਅਦੇ ਇਹ ਸਿਆਸਤਦਾਨ ਕਰ ਜਾਂਦੇ ਆ, ਫਿਰ ਆਪਾਂ ਇਹਨਾਂ ਨੂੰ ਮੰਨ ਲੈਂਦੇ ਆ। ਇਹ ਕਸੂਰ ਸਾਡਾ ਹੈ, ਸਿਆਸਤਦਾਨਾਂ ਦਾ ਨਹੀਂ ਹੈ। ਆਮ ਆਦਮੀ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਜਿਹੜੇ ਮਹੀਨੇ 1000 ਰੁਪਈਆ ਸਰਕਾਰ ਭੇਜਿਆ ਕਰੂਗੀ। ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਆਟਾ ਦਾਲ ਸਕੀਮ ਦੇ ਜਿਹੜੇ ਕਾਰਡ ਬਣੇ ਹੋਏ ਹੈ, ਉਹ ਰਫਾ ਦਫਾ ਕਰਤੇ ਹਕੂਮਤ ਨੇ ਔਰ ਬਹੁਤ ਭਾਰੀ ਗਰੀਬੀ ਸਾਡੇ ਪਿੰਡਾਂ ਦੇ ਵਿੱਚ ਆਈ ਭਰੀ ਹੈ। ਵਪਾਰੀ ਤਾਂ ਜਿੰਦਾ ਰਹਿ ਸਕਦਾ ਹੈ, ਜੇ ਖੇਤ ਮਜ਼ਦੂਰ ਤੇ ਜ਼ਿਮੀਂਦਾਰ ਆਦਮੀ ਇਹ ਤਕੜੇ ਹੋਣਗੇ, ਇਹਨਾਂ ਦੀਆਂ ਜਿੰਸਾਂ ਵਿਕਣਗੀਆਂ।